Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਬੜੀ ਮਿਹਰਬਾਨੀ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਹੋਰਾਂ ਨੇ ਜਿਹੜਾ ਮਿਸ਼ਨ ਚੜ੍ਹਦੀ ਕਲਾ ਇਹ ਮੁਹਿੰਮ ਚਲਾਈ ਹੈ, ਇਹਦੇ ਵਿੱਚ ਕੀ ਕੀ ਸ਼ਾਮਲ ਹੈ?
ਇਹਦੇ ਵਿੱਚ ਜੀ ਲੋਕਾਂ ਦਾ ਸਹਿਯੋਗ ਲੈਣ ਦੀ ਭਾਵਨਾ ਸ਼ਾਮਲ ਆ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਗੱਲ ਕਹੀ ਆ ਕਿ ਪੰਜਾਬ ਦੇ ਵਿੱਚ ਇਸ ਵੇਲੇ ਹੜ੍ਹ ਆਏ, ਹੜ੍ਹਾਂ ਦੇ ਕਰਕੇ ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਜਾਨੀ ਵੀ ਤੇ ਮਾਲੀ ਵੀ, ਤੇ ਭਵਿੱਖ ਦੇ ਵਿੱਚ ਅਸੀਂ ਹੜ੍ਹ ਪੀੜਤਾਂ ਨੂੰ ਪੈਰਾਂ ਸਿਰ ਕਰਨਾ, ਖੇਤਾਂ ਦੇ ਤੌਰ ਦੇ ਉੱਤੇ ਵੀ ਤੇ ਜ਼ਿੰਦਗੀ ਦੇ ਤੌਰ ਦੇ ਉੱਤੇ ਵੀ ਤੇ ਕਾਰੋਬਾਰ ਦੇ ਤੌਰ ਤੇ ਵੀ। ਇਸ ਕਰਕੇ ਉਹਨਾਂ ਨੇ ਗੱਲ ਕਹੀ ਹੈ ਕਿ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕੀਤਾ ਗਿਆ। ਇਹਦੇ ਵਿੱਚ ਪੰਜਾਬੀ, ਗੈਰ ਪੰਜਾਬੀ, ਦੁਨੀਆ ਦੇ ਵਿੱਚ ਕਿਤੇ ਵੀ ਕੋਈ ਵੀ ਵਸਦਾ, ਉਹ ਇਹਨਾਂ ਲੋਕਾਂ ਦੀ ਮਦਦ ਵਾਸਤੇ, ਹੜ੍ਹ ਪੀੜਤਾਂ ਲੋਕਾਂ ਦੀ ਮਦਦ ਵਾਸਤੇ ਵੱਧ ਤੋਂ ਵੱਧ ਦਾਨ ਪਾਓ। ਤੁਹਾਡੇ ਵੱਲੋਂ ਭੇਜਿਆ ਗਿਆ ਦਾਨ ਅਸੀਂ ਉਹਦੇ ਵਿੱਚ ਕੁਝ ਵਧਾ ਕੇ ਇੱਥੇ ਦੇਵਾਂਗੇ। ਇੱਕ ਇੱਕ ਪੈਸੇ ਦੀ ਅਸੀਂ ਪਾਰਦਰਸ਼ਤਾ ਦਾ ਜ਼ਿੰਮਾ ਚੱਕਦੇ ਹਾਂ। ਉਹਨਾਂ ਨੇ ਕਿਹਾ ਜੀ ਕਿ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ।
ਮੈਂ ਹੁਣੇ ਹੁਣੇ ਪੰਜਾਬ ਦੇ ਐਗਰੀਕਲਚਰ ਮਿਨਿਸਟਰ ਖੁੱਡੀਆਂ ਸਾਹਿਬ ਨਾਲ ਗੱਲਬਾਤ ਕਰ ਰਿਹਾ ਸਾਂ। ਹੁਣ ਤਾਂ ਉਹਨਾਂ ਨੇ ਕਈ ਗੱਲਾਂ ਦੱਸੀਆਂ ਨੇ। ਇੱਕ ਤਾਂ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਨੇ, ਉਹਨਾਂ 'ਚ ਖੇਤਾਂ 'ਚ ਰੇਤੇ ਦਾ ਕੰਮ ਚੁਕਾਈ ਦੀ ਉਹਨਾਂ ਨੇ ਗੱਲਬਾਤ ਕੀਤੀ ਸੀ, ਉਹ ਕੰਮ ਹੋ ਗਿਆ ਜੀ ਸ਼ੁਰੂ ਹੁਣ?
ਹਾਂ ਬਿਲਕੁਲ ਜੀ। ਦੇਖੋ, ਖੁੱਡੀਆਂ ਸਾਹਿਬ ਦੀ ਮੈਂ ਹਮੇਸ਼ਾ ਇਹ ਗੱਲ ਕਰਦਾ ਹੁੰਦਾ ਕਿ ਖੁੱਡੀਆਂ ਸਾਹਿਬ ਇੱਕ ਇਮਾਨਦਾਰ ਬੰਦੇ ਆ।
ਹੂੰ
ਗੁਰਮੀਤ ਸਿੰਘ ਖੁੱਡੀਆਂ ਉਹ ਸ਼ਖਸੀਅਤ ਆ ਜਿਨ੍ਹਾਂ ਦੇ ਉੱਤੇ ਕੋਈ ਦਾਗ ਨਹੀਂ ਆ। ਇਹਨਾਂ ਦੇ ਪਿਤਾ ਜੀ ਸਰਦਾਰ ਜਗਦੇਵ ਸਿੰਘ ਖੁੱਡੀਆਂ ਦੀ ਗੱਲ ਕਰੀਏ, ਉਹ ਵੀ ਬੜੀ ਮਹਾਨ ਹਸਤੀ ਸੀਗੇ ਰਾਜਨੀਤੀ ਦੇ ਵਿੱਚ। ਸੋ ਮੈਨੂੰ ਚੰਗਾ ਲੱਗਦਾ ਜੀ ਕਿ ਜਿਹੜੇ ਬੰਦੇ ਵੀ ਰਾਜਨੀਤੀ ਦੇ ਵਿੱਚ ਜੁੜੇ ਆ ਤੇ ਇਸ ਵੇਲੇ ਪੰਜਾਬ ਦੇ ਵਿੱਚ ਆਪਣੇ ਹਿੱਸੇ ਦੇ ਵਿੱਚ ਆਉਂਦਾ ਕੰਮ ਤਨਦੇਹੀ ਨਾਲ, ਬੇਬਾਕੀ ਨਾਲ ਤੇ ਨਿਮਰਤਾ ਨਾਲ ਤੇ ਸਿਰੜ ਨਾਲ ਕਰਦੇ ਆ। ਸੋ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਨੇ ਕੱਲ੍ਹ ਇੱਕ ਰਿਪੋਰਟ ਭੇਜੀ ਆ ਬਣਾ ਕੇ ਜੀ ਉਧਰ ਕੇਂਦਰ ਦੇ ਖੇਤੀਬਾੜੀ ਮੰਤਰੀ ਨੂੰ। ਇਸ ਵੇਲੇ ਪੰਜਾਬ ਦੇ ਵਿੱਚ ਆਪਾਂ ਕੱਲ੍ਹ ਵੀ ਗੱਲ ਕੀਤੀ।
ਮੌਕੇ ਤੇ ਮਿਲੇ ਸੀ।
ਹਾਂ ਬਿਲਕੁਲ ਜੀ।
ਹੂੰ ਹੂੰ
ਉਹ ਕਹਿੰਦੇ ਜੀ ਦੇਖੋ, ਇਸ ਵੇਲੇ ਦੋ ਲੱਖ ਏਕੜ ਤੋਂ ਵੱਧ ਪੰਜਾਬ ਦੇ ਖੇਤ ਰੇਤ ਨਾਲ ਭਰੇ ਪਏ ਆ। ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਰੇਤ ਰੇਤ ਚੜ੍ਹੀ ਆ। ਇੱਕ ਏਕੜ ਜੇਕਰ ਆਪਾਂ ਵਿਹਲਾ ਕਰਨਾ ਹੋਵੇ, ਰੇਤ ਮੁਕਤ ਕਰਨਾ ਹੋਵੇ, ਸੱਤ ਤੋਂ ਲੈ ਕੇ ਦਸ ਹਜ਼ਾਰ ਰੁਪਇਆ ਖਰਚਾ ਆਉਂਦਾ। ਪਰ ਫਿਰ ਵੀ ਇਹ ਸਰਕਾਰ ਦੇ ਕਰਕੇ ਵੀ, ਸਮਾਜ ਸੇਵੀ ਜਥੇਬੰਦੀਆਂ ਦੇ ਕਰਕੇ ਵੀ, ਐਨ ਆਰ ਆਈ ਭੈਣਾਂ ਵੀਰਾਂ ਦੇ ਕਰਕੇ ਵੀ, ਬਹੁਤ ਸਾਰੇ ਲੋਕਾਂ ਦੇ ਕਰਕੇ ਜਿਹੜੇ ਖੇਤਾਂ ਦੇ ਵਿੱਚ ਪਾਣੀ ਸੁੱਕ ਗਿਆ ਤੇ ਜਿਹਨੂੰ ਆਪਾਂ ਕਹਿੰਦੇ ਹੁੰਦੇ ਵੀ ਰੇਤ ਅੱਠ ਜੇ ਗਈ ਆ, ਤੇ ਉਸ ਥਾਂ ਦੇ ਉੱਤੇ ਟਰੈਕਟਰ ਟਰਾਲੀਆਂ ਤੇ ਜੇਸੀਬੀ ਮਸ਼ੀਨਾਂ ਦਾ ਕੰਮ ਸ਼ੁਰੂ ਹੋ ਗਿਆ। ਹਾਲਾਂਕਿ ਕਈ ਖੇਤਾਂ ਦੇ ਵਿੱਚ ਹਾਲੇ ਵੀ ਪਾਣੀ ਦੋ ਦੋ ਫੁੱਟ ਖੜਾ, ਪਰ ਜਿੱਥੇ ਪਾਣੀ ਸੁੱਕ ਗਿਆ ਉੱਥੇ ਕੰਮ ਸ਼ੁਰੂ ਹੋ ਗਿਆ ਜੀ।
ਅੱਛਾ ਟਹਿਣਾ ਜੀ, ਅਮਰੀਕਾ 'ਚ ਇੱਕ ਔਰਤ ਪੰਜਾਬ ਵਿਆਹ ਕਰਾਉਣ ਗਈ ਸੀ, ਉਹਦਾ ਕਤਲ ਹੋ ਗਿਆ। ਉਹਦੇ ਕੇਸ ਦੇ ਵਿੱਚ ਹੁਣ ਕੀ ਉਹ ਡਿਵੈਲਪਮੈਂਟ ਹੋਈ ਆ ਹੋਰ?
ਦੇਖੋ, ਆਪਾਂ ਕੱਲ੍ਹ ਵੀ ਗੱਲ ਕੀਤੀ ਸੰਨ ਸਾਹਿਬ ਵੀ ਇਹ ਨਾ ਔਰਤ ਦਾ ਨਾਂ ਹੈਗਾ ਜੀ ਰੁਪਿੰਦਰ ਕੌਰ ਪੰਧੇਰ। ਮੇਰਾ ਖਿਆਲ ਵੀ ਬਹੁਤ ਗਿਣਤੀ ਪਰਿਵਾਰਕ ਮੈਂਬਰਾਂ ਨੂੰ ਪਤਾ ਹੋਣਾ, ਜੇ ਨਹੀਂ ਪਤਾ ਮੈਂ ਸੰਖੇਪ 'ਚ ਦੱਸ ਦਿੰਦਾ। ਰੁਪਿੰਦਰ ਕੌਰ ਪੰਧੇਰ ਨਾਂ ਦੀ ਔਰਤ ਆ, ਅਮਰੀਕਾ ਦੇ ਵਿੱਚ ਰਹਿੰਦੀ ਆ ਪਿਛਲੇ ਲੰਮੇ ਸਮੇਂ ਤੋਂ। ਉੱਦਾਂ ਇਹਦਾ ਪਿੱਛਾ ਜਿਹੜਾ ਪਿਛੋਕੜ ਇਹਦਾ ਪੰਜਾਬ ਦੇ ਨਾਲ, ਲੁਧਿਆਣਾ ਸ਼ਹਿਰ ਦੇ ਨਾਲ ਆ।
ਉਹਦੀ ਉਮਰ ਕਿੰਨੀ ਹੈ ਜੀ?
ਪਿਆਰ ਇਹਦਾ ਇਹਦੀ ਇਹਦੀ ਉਮਰ ਲਗਭਗ ਹੈਗੀ ਜੀ ਇਕਹੱਤਰ ਸਾਲ, ਜਿਹਦੇ ਨਾਲ ਇਹਦਾ ਰਿਸ਼ਤਾ, ਉਹਦੀ ਉਮਰ ਹੈਗੀ ਜੀ ਲਗਭਗ ਉਣਹੱਤਰ ਸਾਲ, ਦੋ ਸਾਲ ਛੋਟਾ। ਉਹ ਹੈਗਾ ਜੀ ਚਰਨਜੀਤ ਸਿੰਘ ਗਰੇਵਾਲ, ਜਿਹੜਾ ਕਿ ਯੂਕੇ ਦੇ ਵਿੱਚ ਰਹਿੰਦਾ। ਲੰਮੇ ਸਮੇਂ ਤੋਂ, ਕਈ ਦਹਾਕਿਆਂ ਤੋਂ ਦੋਵਾਂ ਦੀ ਸਾਂਝ ਚੱਲਦੀ ਆ। ਹੁਣ ਇਹ ਔਰਤ ਇੱਥੇ ਆਈ ਤੇ ਜਿਹੜਾ ਚਰਨਜੀਤ ਸਿੰਘ ਆ, ਉਹਨੇ ਆਪਦੇ ਦੋਸਤ ਨੂੰ ਇਹ ਗੱਲ ਕਹੀ ਕਿ ਭਾਈ ਪੰਜਾਹ ਲੱਖ ਰੁਪਈਆ ਤੇਰੇ ਖਾਤੇ ਦੇ ਵਿੱਚ ਪਾ ਦਿੰਦਾ, ਇਹਨੂੰ ਮਾਰ ਦੇ। ਉਹਨੇ ਮਾਰਤੀ, ਉਹਨੇ ਘਰ ਦੇ ਵਿੱਚ ਹੀ ਤੇਲ ਪਾ ਕੇ ਸਾੜੀ। ਇਹ ਜੁਲਾਈ ਦੇ ਆਖਰੀ ਦਿਨਾਂ ਦੀ ਗੱਲ ਆ, ਤੇ ਫਿਰ ਇਹਨੂੰ ਬੋਰੇ ਦੇ ਵਿੱਚ ਪਾ ਕੇ ਗੰਦੇ ਨਾਲੇ ਦੇ ਵਿੱਚ ਸੁੱਟਿਆ ਆ। ਚਲੋ ਜੀ, ਹੌਲੀ ਹੌਲੀ ਅੰਗਲੀ ਸੰਗਲੀ ਜੁੜਦੀ ਗਈ ਤੇ ਪੁਲਿਸ ਨੇ ਉਸ ਸੁਖਜੀਤ ਸਿੰਘ ਨੂੰ ਫੜ ਲਿਆ ਜਿਹਨੇ ਮਾਰੀ ਆ। ਸੋ ਹੁਣ ਵਿੱਚੋਂ ਕਈ ਹੋਰ ਕਹਾਣੀਆਂ ਖੁੱਲ ਕੇ ਆਈਆਂ ਵੀ ਜਿਹੜਾ ਇਹ ਚਰਨਜੀਤ ਸਿੰਘ ਆ, ਇਸੇ ਬੰਦੇ ਨੇ ਇਸ ਔਰਤ ਦੇ ਖਾਤੇ ਦੇ ਵਿੱਚ ਹੀ ਪੈਸੇ ਜਿਹੜੇ ਕਤਲ ਵਾਸਤੇ ਟ੍ਰਾਂਸਫਰ ਕੀਤੇ ਆ। ਮਤਲਬ ਨੇੜਤਾ ਇਹ ਸੀ ਵੀ ਇੱਕ ਦੂਜੇ ਦੇ ਬੈਂਕ ਖਾਤਿਆਂ ਬਾਰੇ ਵੀ ਜਾਣਦੇ, ਸਭ ਕੁਝ ਬਾਰੇ ਜਾਣਦੇ ਆ। ਪਰ ਹੁਣ ਇਸ ਮਾਮਲੇ ਦੇ ਵਿੱਚ ਕਈ ਨਵੀਆਂ ਗੱਲਾਂ ਸਾਹਮਣੇ ਆਉਣ ਦੀ ਆਸ ਹੈ, ਕਿਉਂਕਿ ਪੁਲਿਸ ਦੇ ਵੱਲੋਂ ਉਸ ਬੰਦੇ ਨੂੰ ਗ੍ਰਿਫਤਾਰ ਕੀਤਾ ਹੋਇਆ ਜਿਹਨੇ ਕਤਲ ਕੀਤਾ ਜੀ।
ਅੱਛਾ, ਹੜ੍ਹਾਂ ਦੀ ਗੱਲ ਕਰਦੇ ਸੀ ਆਪਾਂ, ਸਤਲੁਜ ਦਾ ਪਾਣੀ ਫੇਰ ਚੜ੍ਹ ਰਿਹਾ?
ਹਾਂ ਬਿਲਕੁਲ ਜੀ, ਅੱਜ ਨਾ ਸਤਲੁਜ ਦਾ ਪਾਣੀ ਇੱਕ ਵਾਰ ਫੇਰ ਚੜ੍ਹ ਰਿਹਾ, ਇਹ ਖਬਰਾਂ ਆਉਣੀਆਂ ਸ਼ੁਰੂ ਹੋਈਆਂ ਸਨ ਸਾਹਿਬ। ਖਬਰਾਂ ਤਾਂ ਇਹ ਚਿੰਤਾਜਨਕ ਹੀ ਆ, ਮਾੜੀਆਂ, ਉਹ ਭਾਵੇਂ ਕਿਸੇ ਦਾ ਕੋਈ ਨੁਕਸਾਨ ਬਹੁਤਾ ਨਾ ਕਰਕੇ ਜਾਣ ਜਾਂ ਕਰਕੇ ਜਾਣ ਤਾਂ ਵਕਤ ਦੱਸੂਗਾ। ਪਰ ਮੰਡਾਲਾ ਛੰਨਾ ਦੇ ਵੱਲ ਕਹਿੰਦੇ ਜੀ ਅੱਜ ਧੁੱਸੀ ਬੰਨ੍ਹ ਨੂੰ ਖਤਰਾ ਪੈਦਾ ਹੋ ਗਿਆ। ਸਤਲੁਜ ਦੇ ਵਿੱਚ ਪਾਣੀ ਦਾ ਵਹਾਅ ਬਹੁਤ ਤੇਜ਼ ਹੋ ਗਿਆ ਅਚਾਨਕ ਹੀ, ਜਿਹਦੇ ਕਰਕੇ ਜਿਹੜੀਆਂ ਨੋਚਾਂ ਬਣਾਈਆਂ ਸੀ ਉਹ ਨੋਚਾਂ ਵੀ ਵਹਿ ਗਈਆਂ। ਨੋਚਾਂ ਕੀ ਹੁੰਦਾ, ਜਿਹੜਾ ਆਪਾਂ ਪੱਥਰ ਦੇ ਨਾਲ ਬਣਾਉਂਦੇ ਆ, ਵੀ ਪੱਥਰਾਂ ਦੇ ਨਾਲ ਵੀ ਜਿਵੇਂ ਆਪਾਂ ਵੱਡੇ ਵੱਡੇ ਮੋਟੇ ਮੋਟੇ ਭਾਰੇ ਭਾਰੇ ਪੱਥਰ, ਇੱਕ ਤਾਂ ਹੁੰਦੇ ਜੀ ਵੀ ਆਪਾਂ ਬੋਰੇ ਮਿੱਟੀ ਦੇ ਲਾਉਂਦੇ ਆ, ਇੱਕ ਅਸੀਂ ਪੱਥਰ ਲਾਉਂਦੇ ਆ, ਉਹ ਆਲੇ ਦੁਆਲੇ ਤਾਰਾਂ ਬੰਨ੍ਹ ਕੇ ਵਿਚਾਲੇ ਪੱਥਰ ਲਾਉਂਦੇ ਵੀ ਭਾਈ ਪਾਣੀ ਦਾ ਵਹਾਅ ਘਟੇ, ਪਾਣੀ ਰੁਕੇ, ਉਹ ਵੀ ਵਿੱਚ ਰੋੜ ਕੇ ਲੈ ਗਿਆ।
ਹੂੰ
ਤੇ ਵੈਸੇ ਵੀ ਪਤਾ ਲੱਗਾ ਜੀ ਕਿ ਅੱਜ ਰਾਤ ਨੂੰ ਤੇ ਕੱਲ੍ਹ ਨੂੰ ਦੋ ਵੇਲੇ ਜਿਹੜਾ ਉਹ ਪੰਜਾਬ ਦੇ ਵਿੱਚ ਕਾਫੀ ਮੀਂਹ ਪੈ ਸਕਦਾ ਤੇ ਪਰਸੋਂ ਤੋਂ ਪੰਜਾਬ ਦੇ ਵਿੱਚੋਂ ਮੌਨਸੂਨ ਪਾਉਣਾ ਨੇ ਵਾਪਸ ਚਲੇ ਜਾਣਾ ਹੈ।
ਇੱਕ ਟਹਿਣਾ ਜੀ ਬੜੀ ਉਦਾਸ ਕਰਨ ਵਾਲੀ ਖਬਰ ਹੈ ਕਿ ਜਿਹੜੇ ਕ੍ਰਿਕਟ ਦੇ ਬਹੁਤ ਮਸ਼ਹੂਰ ਖਿਡਾਰੀ ਨੇ ਹਰਭਜਨ ਸਿੰਘ ਭੱਜੀ, ਕਹਿੰਦੇ ਉਹਨਾਂ ਦੇ ਦਿਮਾਗ ਦੇ ਵਿੱਚ ਟਿਊਮਰ ਹੈ।
ਨਹੀਂ ਸਿੰਘ ਸਾਹਿਬ, ਅਸਲ ਦੇ ਵਿੱਚ ਨਾ ਇਹ ਜਿਹੜਾ ਹਰਭਜਨ ਸਿੰਘ ਭੱਜੀ ਹੋਰਾਂ ਨੇ ਇੱਕ ਹੋਰ ਖਿਡਾਰੀ ਦੇ ਬਾਰੇ ਇਹ ਗੱਲ ਕਹੀ ਹੈ ਜੀ ਕਿ ਆਪਾਂ ਇਹਨਾਂ ਦੀ ਮਦਦ ਕਰਨੀ ਆ।
ਅੱਛਾ।
ਇਹਨਾਂ ਨੇ Twitter ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਇਹ ਜਾਣਕਾਰੀ ਸਾਂਝੀ ਕੀਤੀ ਆ। ਅਸਲ ਦੇ ਵਿੱਚ ਇੱਕੀ ਸਾਲ ਦਾ ਇੱਕ ਵਿਸ਼ਿਸ਼ਟ ਮਹਿਰਾ ਨਾਂ ਦਾ ਖਿਡਾਰੀ ਆ, ਵਸ਼ਿਸ਼ਟ ਮਹਿਰਾ, ਉਹ ਫੋਰਥ ਸਟੇਜ ਦੇ ਉੱਤੇ ਹੈ ਜੀ ਬ੍ਰੇਨ ਟਿਊਮਰ ਦੇ ਵਿੱਚ।
ਅੱਛਾ।
ਇਹ ਗੰਭੀਰ ਤੌਰ ਦੇ ਉੱਤੇ ਬਿਮਾਰੀ ਦਾ ਸਾਹਮਣਾ ਕਰ ਰਿਹਾ। ਇਹਦਾ ਇਲਾਜ ਚੇਨਈ ਦੇ ਅਪੋਲੋ ਹਸਪਤਾਲ ਦੇ ਵਿੱਚੋਂ ਹੋਣਾ ਤੇ ਇਹਦੇ ਉੱਤੇ ਖਰਚਾ ਤਕਰੀਬਨ ਸੱਤਰ ਲੱਖ ਰੁਪਈਆ ਆਉਣ ਦੀ ਆਸ ਆ। ਸੋ ਹਰਭਜਨ ਸਿੰਘ ਨੇ ਗੱਲ ਕਹੀ ਹੈ ਜੀ ਕਿ ਇਹ ਇੱਕ ਪ੍ਰਤਿਭਾਵਾਨ ਖਿਡਾਰੀ ਆ, ਇਹ ਇੱਕ ਬਹੁਤ ਕਾਬਲ ਖਿਡਾਰੀ ਆ, ਇਹਦੇ ਲਈ ਬੀ ਸੀ ਸੀ ਆਈ ਨੂੰ ਵੀ ਮਦਦ ਕਰਨੀ ਚਾਹੀਦੀ ਹੈ ਤੇ ਆਮ ਲੋਕਾਂ ਨੂੰ ਵੀ ਜੀ।
ਹੂੰ ਹੂੰ ਅੱਛਾ, Charanjit Singh Channi ਹੋਰਾਂ ਨੇ ਐਸ ਜੀ ਪੀ ਸੀ ਨੂੰ ਕੀ ਬੇਨਤੀ ਕੀਤੀ ਹੈ?
ਚੰਨੀ ਹੋਰਾਂ ਨੇ ਐਸ ਜੀ ਪੀ ਸੀ ਨੂੰ ਇਹ ਗੱਲ ਕਹੀ ਹੈ ਵੀ ਜੋ ਰਾਹੁਲ ਗਾਂਧੀ ਦੇ ਮਾਮਲੇ ਦੇ ਵਿੱਚ ਕੱਲ ਤੁਸੀਂ ਫੈਸਲਾ ਕੀਤਾ, ਉਹ ਕਹਿੰਦੇ ਜੀ ਇਹਦੇ ਉੱਤੇ ਮੁੜ ਵਿਚਾਰ ਕੀਤਾ ਜਾਵੇ, ਇਹ ਫੈਸਲਾ ਰੱਦ ਕੀਤਾ ਜਾਵੇ, ਕਿਉਂਕਿ ਰਾਹੁਲ ਗਾਂਧੀ ਹੋਰੀ ਜਦੋਂ ਪੰਜਾਬ ਦੇ ਵਿੱਚ ਆਏ ਤੇ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਦੇ ਵਿੱਚ ਵੀ ਗਏ, ਉੱਥੇ ਇਹਨਾਂ ਨੇ ਆਪਾਂ ਜਾਣਦੇ ਜੀ ਕਿ ਜਾ ਕੇ ਤੇ ਮੱਥਾ ਵੀ ਟੇਕਿਆ ਗੁਰੂ ਘਰ ਦੇ ਵਿੱਚ ਤੇ ਇਹਨਾਂ ਨੂੰ ਸਿਰੋਪਾਉ ਵੀ ਦਿੱਤਾ। ਇਸ ਗੱਲ ਦੇ ਉੱਤੇ ਸ਼੍ਰੋਮਣੀ ਕਮੇਟੀ ਨੇ ਗੁਰਦੁਆਰਾ ਸਾਹਿਬ ਦਾ ਮੈਨੇਜਰ ਆ ਜਿਹੜਾ ਉਹ ਤਬਾਦਲਾ ਕਰਤਾ ਤੇ ਦੋ ਤਿੰਨ ਮੁਲਾਜ਼ਮ ਸਸਪੈਂਡ ਕਰਤੇ ਆ। ਚਰਨਜੀਤ ਸਿੰਘ ਚੰਨੀ ਨੇ ਇਹ ਗੱਲ ਕਹੀ ਹੈ ਜੀ ਕਿ ਕਿਸੇ ਵਿਅਕਤੀ ਵਿਸ਼ੇਸ਼ ਦੇ ਬਾਰੇ ਇਹ ਰਾਏ ਨਹੀਂ ਬਣਾਉਣੀ ਚਾਹੀਦੀ, ਜੋ ਬੀਤੇ ਦੇ ਵਿੱਚ ਹੋਇਆ ਉਹਨੂੰ ਪਰੇ ਕਰਕੇ ਜਿਹੜਾ ਵਰਤਮਾਨ ਸਮੇਂ ਦੇ ਵਿੱਚ ਵਿਚਰ ਰਿਹਾ ਵਿਅਕਤੀ ਆ ਉਹਦਾ ਕੀ ਕਿਰਦਾਰ ਆ, ਉਹ ਦਰਬਾਰ ਸਾਹਿਬ ਦੇ ਵਿੱਚ ਵੀ ਜਾਂਦਾ, ਉਹ ਸਿੱਖਾਂ ਦਾ ਸਤਿਕਾਰ ਵੀ ਕਰਦਾ, ਉਹ ਪੰਜਾਬੀਆਂ ਨੂੰ ਪਿਆਰ ਵੀ ਕਰਦਾ, ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਹੜੇ ਫਸੇ ਹੋਏ ਲੋਕ ਆ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਾਉਣ ਦੇ ਲਈ ਆਇਆ ਤੇ ਤੁਹਾਨੂੰ ਇਹ ਆਪਣਾ ਫੈਸਲਾ ਬਦਲਣਾ ਚਾਹੀਦਾ। ਉਹਨਾਂ ਵਿਚਾਰਿਆਂ ਨੇ ਤੁਸੀਂ ਰੋਟੀ ਖੋਹ ਲਈ ਹੈ ਜੀ।
ਪਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਦੋਂ ਵੀ ਰਾਹੁਲ ਗਾਂਧੀ ਗਿਆ ਮੱਥਾ ਜ਼ਰੂਰ ਟੇਕਿਆ ਉਹਨੇ, ਪਰ ਉਹਨੂੰ ਕਦੇ ਮੇਰਾ ਖਿਆਲ ਆ ਸਰੋਪਾਉ ਤਾਂ ਨਹੀਂ ਦਿੱਤੇ ਗਏ।
ਨਹੀਂ ਜੀ ਨਹੀਂ, ਮੇਰੇ ਵੀ ਧਿਆਨ ਦੇ ਵਿੱਚ ਇਹੀ ਗੱਲ ਆ ਵੀ ਉਹਨਾਂ ਨੂੰ ਸਿਰੋਪਾਉ ਨਹੀਂ ਦਿੱਤਾ ਗਿਆ। ਵੈਸੇ ਮੈਨੂੰ ਇਹ ਲੱਗਦਾ ਜੀ ਕਿ ਜਿਹੜਾ ਸਿਰੋਪਾਉ ਵਾਲੀ ਪ੍ਰਕਿਰਿਆ ਨਾ ਇਹ ਬਿਲਕੁਲ ਬੰਦ ਹੋਣੀ ਚਾਹੀਦੀ ਜੀ, ਇਹਦੇ ਬਾਰੇ ਫੈਸਲਾ ਜਥੇਦਾਰ ਸਾਹਿਬ ਆਪ ਹੀ ਲਿਆ ਕਰਨ, ਕਿਉਂਕਿ ਦੇਖੋ ਅਸੀਂ ਇਹ ਵੀ ਜਾਣਦੇ ਵੀ ਭਾਈ ਜਦੋਂ ਇੱਕ ਬੰਦਾ ਦੂਜੀ ਰਾਜਨੀਤਿਕ ਪਾਰਟੀ ਦੇ ਵਿੱਚ ਸ਼ਾਮਲ ਹੁੰਦਾ ਉਹਦੇ ਵੀ ਗਲ ਦੇ ਵਿੱਚ ਸਰੋਪਾ ਪਾ ਦਿੱਤਾ ਜਾਂਦਾ। ਹੁਣ ਤਾਂ ਚਲੋ ਉਹਨੂੰ ਆਪਾਂ ਨਾਂ ਬਦਲ ਲੈਂਦੇ ਵੀ ਤਾਂ ਪਰਨਾ, ਉਹਨੂੰ ਕਈ ਵਾਰੀ ਇਹ ਗੱਲ ਕਹਿਣ ਲੱਗ ਜਾਂਦੇ ਆ ਵੀ ਤਾਂ ਜੋ ਵਿਵਾਦ ਤੋਂ ਬਚਿਆ ਜਾ ਸਕੇ, ਪਰ ਇਹਦੇ ਬਾਰੇ ਪੱਕੇ ਤੌਰ ਤੇ ਫੈਸਲਾ ਲੈਣਾ ਚਾਹੀਦਾ। ਹੁਣ ਜਿਹੜੇ ਬੰਦੇ ਆ ਉੱਥੇ, ਜਿਹੜੇ ਗ੍ਰੰਥੀ ਸਿੰਘ ਆ, ਜਿਹੜਾ ਕਥਾਵਾਚਕ ਆ, ਉਹਨਾਂ ਨੂੰ ਆਪਾਂ ਨੌਕਰੀ ਤੋਂ ਸੱਖਣੇ ਕਰਤਾ, ਇਹਦੇ ਬਾਰੇ ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਰਾਏ ਗਈ ਆ ਵੀ ਭਾਈ ਇਸ ਤਰੀਕੇ ਦੇ ਫੈਸਲੇ ਨਹੀਂ ਹੋਣੇ ਚਾਹੀਦੇ।
ਤੇ ਬਾਕੀ ਕਰਤਾਰਪੁਰ ਦਾ ਲਾਂਘਾ ਕਦੋਂ ਖੁੱਲ੍ਹਣਾ ਜੀ?
ਕਹਿੰਦੇ ਸਰ ਮੈਂ ਤਾਂ ਇਹ ਚਾਹੁੰਦਾ ਜੀ ਕਿ ਹੁਣ ਕੱਲ੍ਹ ਨੂੰ ਹੀ ਖੁੱਲ੍ਹ ਜੇ, ਪਰ ਗੱਲ ਇਹ ਮੈਨੂੰ ਜਿਹੜੇ ਹਾਲਾਤ ਲੱਗਦੇ ਆ ਉਹ ਇਉਂ ਲੱਗਦਾ ਵੀ ਇਹ ਛੇਤੀ ਨਹੀਂ ਖੁੱਲ੍ਹਣਾ। ਉਹਦਾ ਕਾਰਨ ਇਹ ਆ ਕਿ ਹੁਣੇ ਹੁਣੇ ਤਾਂ ਕੇਂਦਰ ਦੇ ਗ੍ਰਹਿ ਵਿਭਾਗ ਨੇ ਚਿੱਠੀ ਲਿਖੀ ਜੀ ਪੰਜਾਬ ਦੇ ਵਿੱਚ ਇੱਥੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਵੀ ਭਾਈ ਇੱਥੇ ਐਤਕੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਜੱਥਾ ਜਿਹੜਾ ਉਹ ਨਹੀਂ ਜਾਣਾ ਚਾਹੀਦਾ, ਨਹੀਂ ਜਾ ਸਕਦਾ, ਤੇ ਉੱਥੇ ਪਾਕਿਸਤਾਨ ਦੇ ਵਿੱਚ ਗੁਰਧਾਮਾਂ ਦੇ ਦਰਸ਼ਨ ਕਰਨ ਦੇ ਲਈ ਨਾ ਭੇਜੋ ਸੁਰੱਖਿਆ ਦੇ ਮੱਦੇਨਜ਼ਰ। ਸੋ ਇਸ ਹਾਲਾਤ ਦੇ ਚੱਲਦਿਆਂ ਮੈਨੂੰ ਲੱਗਦਾ ਵੀ ਕਰਤਾਰਪੁਰ ਸਾਹਿਬ ਦਾ ਲਾਂਘਾ ਇੰਨੀ ਛੇਤੀ ਖੁੱਲ੍ਹਣਾ ਨਹੀਂ। ਪਰ ਅੱਜ ਸੁਖਜਿੰਦਰ ਸਿੰਘ ਰੰਧਾਵਾ ਤੇ ਪ੍ਰਤਾਪ ਸਿੰਘ ਬਾਜਵਾ ਦੋਨਾਂ ਕਾਂਗਰਸੀ ਆਗੂਆਂ ਨੇ ਕੇਂਦਰ ਨੂੰ ਚਿੱਠੀ ਲਿਖੀ ਹੈ ਤੇ ਕਰਤਾਰਪੁਰ ਸਾਹਿਬ ਦੇ ਨਾਲ ਲੋਕਾਂ ਦੀ ਧਾਰਮਿਕ ਆਸਥਾ ਜੁੜੀ ਹੈ, ਸਿੱਖਾਂ ਦੀ ਬੇਹੱਦ ਸ਼ਰਧਾ ਜੁੜੀ ਹੈ, ਇਸ ਲਾਂਘੇ ਨੂੰ ਤੁਰੰਤ ਖੋਲ੍ਹਿਆ ਜਾਵੇ।
ਅੱਛਾ, ਬਾਕੀ ਇਹ ਦੱਸੋ ਵੀ ਜਿਹੜੀ ਪਰਾਲੀ ਸਾੜਨ ਦੀ ਗੱਲ ਚੱਲੀ ਸੀ ਸੁਪਰੀਮ ਕੋਰਟ ਵੱਲੋਂ, ਕਿਸਾਨ ਯੂਨੀਅਨਸ ਨੇ ਕਿਵੇਂ ਲਈ ਆ ਉਹ?
ਦੇਖੋ, ਅੱਜ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ, ਰੁਲਦੂ ਸਿੰਘ ਮਾਨਸਾ ਹੋਰਾਂ ਨੇ ਤੇ ਬਹੁਤ ਸਾਰੇ ਹੋਰ ਕਿਸਾਨ ਆਗੂਆਂ ਨੇ ਗੱਲ ਕਹੀ ਆ ਵੀ ਮਾਣਯੋਗ ਸੁਪਰੀਮ ਕੋਰਟ ਨੂੰ ਆਪਦੇ ਇਸ ਫੈਸਲੇ ਦੇ ਉੱਤੇ ਮੁੜ ਕੇ ਵਿਚਾਰ ਕਰਨਾ ਚਾਹੀਦਾ। ਉਹ ਕਹਿੰਦੇ ਜੀ ਸੁਪਰੀਮ ਕੋਰਟ ਨੇ ਤਾਂ ਇਹ ਗੱਲ ਕਹਿਤੀ ਵੀ ਜਿਹੜੇ ਕਿਸਾਨ ਪਰਾਲੀ ਸਾੜਦੇ ਉਹਨਾਂ ਨੂੰ ਫੜ ਕੇ ਤੁਸੀਂ ਜੇਲ੍ਹਾਂ ਦੇ ਵਿੱਚ ਭੇਜ ਦਿਓ, ਤੇ ਭਾਈ ਇਹਦੇ ਨਾਲ ਤਾਂ ਪੰਜਾਬ ਦੀ ਪੁਲਿਸ ਜ਼ਿਆਦਤੀ ਵੀ ਕਰੂਗੀ। ਕਿਸਾਨ ਕਿਉਂ ਪਰਾਲੀ ਸਾੜਦੇ ਆ ਤੇ ਇਸ ਪਰਾਲੀ ਨੂੰ ਸਾੜਨ ਦਾ ਬਦਲਵਾਂ ਪ੍ਰਬੰਧ ਕੀ ਹੋਣਾ ਚਾਹੀਦਾ, ਇਹਦੇ ਵੱਲ ਵੀ ਜ਼ੋਰ ਦੇਣਾ ਚਾਹੀਦਾ। ਅੱਜ ਡੱਲੇਵਾਲ ਹੋਰਾਂ ਨੇ ਤਾਂ ਇਹ ਵੀ ਗੱਲ ਕਹੀ ਹੈ ਵੀ ਕੇਂਦਰ ਨੇ ਕਿਹਾ ਸੀ ਵੀ ਭਾਈ ਪੰਜਾਬ ਦੇ ਕਿਸਾਨਾਂ ਨੂੰ ਪਰਾਲੀ ਦੇ ਬਦਲੇ ਇਨਸੈਂਟਿਵ ਦਿੱਤਾ ਜਾਵੇ, ਪਰ ਦਿੱਤਾ ਕਦੇ ਕਿਸੇ ਨੂੰ ਕੁਝ ਵੀ ਨਹੀਂ। ਉਹ ਕਹਿੰਦੇ ਜੀ ਇਹ ਤਾਂ ਪੁਲਿਸ ਦੇ ਕੋਲੇ ਵੱਧ ਅਧਿਕਾਰ ਦੇਣ ਵਾਲੀ ਗੱਲ ਆ ਵੀ ਗੱਲ ਕੋਈ ਹੋਵੇ ਇਹਨਾਂ ਨੇ ਕਿਹਾ ਕਰਨਾ ਜੀ ਪਰਾਲੀ ਸਾੜਦਾ ਸੀ ਤਾਂ ਅੰਦਰ ਕੀਤਾ ਜੀ।
ਕਹਿੰਦਾ ਜੀ, ਅੱਗੇ ਤਾਂ ਜਿਹੜਾ ਚੀਨ ਤੋਂ ਆਇਆ ਹੋਇਆ ਵਾਇਰਸ ਸੀ ਉਹ ਮਨੁੱਖਾਂ ਨੂੰ ਨੁਕਸਾਨ ਕਰਦਾ ਸੀ, ਮਨੁੱਖੀ ਸਿਹਤ ਨੂੰ, ਹੁਣ ਇਹ ਫਸਲਾਂ ਨੂੰ ਵੀ ਕਰਨ ਲੱਗ ਪਿਆ।
ਤਾਂ ਬਿਲਕੁਲ ਜੀ, ਇਹ ਪੰਜਾਬ ਦੇ ਵਿੱਚ ਝੋਨਾ ਪੱਕਣ ਤੇ ਆਇਆ ਤੇ ਇਹ ਚੀਨੀ ਵਾਇਰਸ ਦਾ ਹਮਲਾ ਹੋ ਗਿਆ ਇਹਦੇ ਤੇ। ਇਹ ਗੱਲ ਕਹਿੰਦੇ ਜੀ ਪੀ ਏ ਯੂ ਯਾਨੀ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਿਰਾਂ ਨੇ ਇਹ ਗੱਲ ਕਹੀ ਆ। ਉਹ ਕਹਿੰਦੇ ਵੀ ਘਬਰਾ ਕੇ ਕਿਸਾਨਾਂ ਵੱਲੋਂ ਕਈ ਤਰ੍ਹਾਂ ਦੀਆਂ ਸਪਰੇਆਂ ਕੀਤੀਆਂ ਜਾ ਰਹੀਆਂ। ਇਹ ਜਦੋਂ ਚੀਨੀ ਵਾਇਰਸ ਦਾ ਹਮਲਾ ਹੋ ਜੇ ਤਾਂ ਕਹਿੰਦੇ ਵੀ ਝੋਨੇ ਦੀ ਫਸਲ ਖੇਤ ਦੇ ਵਿੱਚ ਖੜੀ ਖੜੀ ਸੁੱਕਣ ਲੱਗ ਜਾਂਦੀ ਆ ਤੇ ਦਸ ਹਜ਼ਾਰ ਏਕੜ ਤੋਂ ਵੱਧ ਰਕਬਾ ਇਸ ਬਿਮਾਰੀ ਦੀ ਲਪੇਟ ਦੇ ਥੱਲੇ ਆ ਗਿਆ, ਇਹ ਵੀ ਪਤਾ ਲੱਗਾ। ਤੇ ਇਹ ਵੀ ਪਤਾ ਲੱਗਾ ਜੀ ਕਿ ਦੋ ਸਾਲ ਪਹਿਲਾਂ ਵੀ ਇਸ ਵਾਇਰਸ ਦਾ ਹਮਲਾ ਹੋਇਆ ਸੀ, ਪਰ ਉਦੋਂ ਨਾ ਮਾਤਰ ਸੀ, ਪਰ ਹੁਣ ਇਹਦੇ ਵਿੱਚ ਇੱਕਦਮ ਵਾਧਾ ਹੋਇਆ। ਤੇ ਕਹਿੰਦੇ ਆ ਵੀ ਹੁਣ ਖੇਤੀਬਾੜੀ ਮਹਿਕਮੇ ਦੇ ਮਾਹਿਰ ਆ ਜਿਹੜੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਕਿਸਾਨ ਦੇ ਨਾਲ ਆ, ਅਸੀਂ ਵੱਧ ਤੋਂ ਵੱਧ ਉਹਨਾਂ ਦਾ ਸਹਿਯੋਗ ਮੁਹੱਈਆ ਕਰਾ ਰਹੇ ਹਾਂ।
ਟਹਿਣਾ ਜੀ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਬਿਮਾਰ ਨੇ ਜਾਂ ਉਹਨਾਂ ਦੀ ਕਦੇ ਕੋਈ ਖਬਰ ਨਹੀਂ ਆ ਰਹੀ?
ਬਿਲਕੁਲ ਜੀ, ਦੇਖੋ ਗੈਰ ਸਰਗਰਮ ਨੇ, ਇੱਕ ਤਾਂ ਸ਼ਾਇਦ ਉਮਰ ਦਾ ਤਕਾਜ਼ਾ ਵੀ ਹੋਵੇ, ਸ਼ਾਇਦ ਬਿਮਾਰ ਵੀ ਹੋਣ। ਬਹੁਤ ਵਾਰ ਰਾਜਨੀਤਿਕ ਲੋਕ ਖਬਰ ਬਾਹਰ ਕੱਢਦੇ ਨਹੀਂ ਹੁੰਦੇ ਆਪਦੇ ਬਾਰੇ, ਜੇਕਰ ਕੋਈ ਸਿਹਤ ਦੀ ਗੱਲ ਵੀ ਹੋਵੇ। ਉਮਰ ਦੇ ਤਕਾਜ਼ੇ ਕਰਕੇ ਬੰਦਾ ਹੋ ਸਕਦਾ ਵੀ ਕਈ ਤਰ੍ਹਾਂ ਦੀਆਂ ਪ੍ਰਸਥਿਤੀਆਂ ਦੇ ਵਿੱਚੋਂ ਵੀ ਲੰਘਦਾ ਹੋਵੇ, ਖਬਰ ਨਹੀਂ ਆ ਰਹੀ, ਸੱਚੀ ਗੱਲ ਆ। ਵੈਸੇ ਵੀ ਜਿਹੜੇ ਹੁਣ ਹਾਰੇ ਹੋਏ ਨੇਤਾ, ਉਹਨਾਂ ਦੇ ਵਿੱਚੋਂ ਵਿਰਲੇ ਟਾਵਾਂ ਦੀ ਖਬਰ ਆਉਂਦੀ ਆ। ਬੀਬੀ ਰਜਿੰਦਰ ਕੌਰ ਭੱਠਲ ਦੀ ਕਦੇ ਕਦਾਈ ਖਬਰ ਆਉਂਦੀ ਆ, ਮਨਪ੍ਰੀਤ ਬਾਦਲ ਦੀ ਕਦੇ ਕਦਾਈ ਹੀ ਖਬਰ ਆਉਂਦੀ ਆ। ਜਿਨ੍ਹਾਂ ਦੀ ਕਿਸੇ ਵੇਲੇ ਤੂਤੀ ਬੋਲਦੀ ਹੁੰਦੀ ਸੀ, ਅੱਜ ਕੱਲ੍ਹ ਉਹ ਖਬਰਾਂ ਦੇ ਵਿੱਚੋਂ ਉਰੇ ਪਰੇ ਹੋਏ ਪਏ।
ਤੇ ਬਾਕੀ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਅੱਜ ਤਾਂ ਪੰਜਾਬ ਦੇ ਵਿੱਚ ਬਹੁਤ ਗਿਣਤੀ ਥਾਵਾਂ ਦੇ ਉੱਤੇ ਜੀ ਮੀਂਹ ਬਿਲਕੁਲ ਨਹੀਂ ਪਿਆ, ਗਰਮੀ ਸੀਗੀ, ਪਰ ਕੁਝ ਕੁ ਥਾਵਾਂ ਦੇ ਉੱਤੇ ਮਾੜੇ ਮੋਟੇ ਛਿੱਟੇ ਜਿਹੇ ਪਏ ਆ, ਜਿਹੜਾ ਛਿੜਕਾ ਛੰਬਾ ਜਿਹਨੂੰ ਕਹਿੰਦੇ ਆ। ਮੌਸਮ ਵਿਭਾਗ ਇਹ ਗੱਲ ਕਹਿੰਦਾ ਵੀ ਅੱਜ ਰਾਤ ਨੂੰ ਤੇ ਕੱਲ੍ਹ ਨੂੰ ਦਿਨੇ, ਯਾਨੀ ਕਿ ਉੱਨੀ ਤਰੀਕ ਨੂੰ, ਤੇ ਕਹਿੰਦੇ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਭਰਵਾਂ ਮੀਂਹ ਪੈਣ ਦੀ ਸੰਭਾਵਨਾ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਧੰਨਵਾਦ ਜੀ।